ਸੋ ਸਾਰੇ ਹੀ ਸਤਿਕਾਰਯੋਗ ਲੋਕਾਂ ਦਾ Nirmal Patwari YouTube channel ਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਤੁਹਾਨੂੰ ਅਸੀਂ ਜਿਹੜੀ ਬਹੁਤ ਹੀ ਮਹੱਤਵਪੂਰਨ ਵਿਸ਼ਾ ਜਿਹੜਾ ਮਾਲ ਮਹਿਕਮੇ ਦਾ, ਜਿਹਦੇ ਬਾਰੇ ਬਹੁਤ ਘੱਟ ਜਿਹੜੀ ਜਾਣਕਾਰੀ ਲੋਕਾਂ ਕੋਲੇ ਇਦੋਂ ਪਹਿਲਾਂ ਜਿਹੜੀ ਪਹੁੰਚੀ ਹੈ। ਸੋ ਸਾਡਾ ਇਹ ਮਿਸ਼ਨ ਹੈ ਕਿ ਅਸੀਂ ਤੁਹਾਡੇ ਕੋਲੇ ਜਿਹੜੇ ਗੜੇ ਖਾਦ ਜਿਹੜੇ ਰੂੜੀ ਵਾਲੇ ਜਿਹੜੇ ਗੜੇ ਹੁੰਦੇ ਪਿੰਡਾਂ ਦੇ ਵਿੱਚ, ਉਹਨਾਂ ਗੜਿਆਂ ਬਾਰੇ ਜਿਹੜੀ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਉਹਨਾਂ ਦੀ ਮਾਲਕੀ ਕਿੱਥੋਂ ਮਿਲਦੀ ਹੈ, ਉਹਨਾਂ ਦੀ ਮਾਲਕੀ ਕਿੱਥੋਂ ਪ੍ਰਾਪਤ ਕੀਤੀ ਜਾਂਦੀ ਹੈ, ਉਹਨਾਂ ਨੂੰ ਦੂਸਰੀ ਨਿਸ਼ਾਨਦੇਹੀ ਤੋਂ ਕਿਵੇਂ ਵੱਖਰੀ ਹੈ, ਉਹਦੇ ਵਾਸਤੇ ਕਿੰਨੇ ਅਫਸਰਾਂ ਦੀ ਲੋੜ ਪੈਂਦੀ ਹੈ ਔਰ ਕਿਸ ਤਰ੍ਹਾਂ ਦੀ ਜਿਹੜੀ ਉਹ ਐਪਲੀਕੇਸ਼ਨ, ਮਤਲਬ ਕਿਹੜੇ-ਕਿਹੜੇ ਦਫ਼ਤਰ ਜਾਣਾ ਪੈਂਦਾ ਔਰ ਦੂਸਰੀ ਨਿਸ਼ਾਨਦੇਹੀ ਨੂੰ ਉਹਦਾ ਕੀ ਫਰਕ ਹੈ ਔਰ ਪਟਵਾਰੀ ਦੇ ਨਕਸ਼ੇ ਤੋਂ ਤੁਸੀਂ ਉਹਨੂੰ ਕਿਵੇਂ ਨਹੀਂ ਲੱਭ ਸਕਦੇ, ਕਿਵੇਂ ਲੱਭ ਸਕਦੇ ਆ। ਇਹ ਸਵਾਲ ਤੁਹਾਨੂੰ ਇਸ ਗੜਿਆਂ ਦੀ ਨਿਸ਼ਾਨਦੇਹੀ ਸੰਬੰਧੀ ਤੁਹਾਡੇ ਸਾਰੇ ਜਿਹੜੀਆਂ ਕਨਫਿਊਜ਼ਨ ਹੈ, ਤੁਹਾਡੇ ਜਿੰਨੇ ਵੀ ਅੱਜ ਤੱਕ ਆਪਾਂ ਨੂੰ ਭੰਬਲ ਭੂਸੇ ਲੋਕਾਂ ਨੂੰ ਲੱਗਦੇ ਆ, ਸੋ ਸਾਰਿਆਂ ਦੇ ਉਹਨਾਂ ਦੇ ਤੁਹਾਡੇ ਜਿਹੜੇ ਹੱਲ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਉਹਦੀ ਨਿਸ਼ਾਨਦੇਹੀ ਵਾਸਤੇ ਬਹੁਤ ਲੋਕਾਂ ਨੂੰ ਮਤਲਬ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਸੋ ਉਹ ਜਾਣਕਾਰੀ ਤੁਹਾਡੇ ਕੋਲ ਲੈ ਕੇ ਆਏ। ਤੁਹਾਡਾ ਕੋਈ ਵੀ ਇਸ ਸੰਬੰਧੀ ਜਿਹੜਾ ਸਵਾਲ ਹੋਵੇ ਔਰ ਅਸੀਂ ਤੁਹਾਡੇ ਸਾਰੇ ਇਹਨਾਂ ਸਵਾਲਾਂ ਦੇ ਜਿਸ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਉਹਨਾਂ ਦੇ ਜਵਾਬ ਅਸੀਂ ਇਸ ਵੀਡੀਓ ਦੇ ਵਿੱਚ ਅਸੀਂ ਦੇਵਾਂਗੇ ਪੂਰੇ ਡਿਟੇਲ ਨਾਲ ਔਰ ਪੂਰੇ ਧਿਆਨ ਨਾਲ ਇਸ ਵੀਡੀਓ ਨੂੰ ਦੇਖਣਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਵੱਡੀ ਗਿਣਤੀ 'ਚ, ਤਾਂ ਜੋ ਇਹ ਮਹੱਤਵਪੂਰਨ ਜਿਹੜੀ ਜਾਣਕਾਰੀ ਹੈ ਉਹ ਲੋਕਾਂ ਤੱਕ ਜਿਹੜੀ ਪਹੁੰਚ ਸਕੇ। ਸੋ ਤੁਹਾਨੂੰ ਇਸ ਜਿਹੜੀ ਵਿਸ਼ੇ ਸੰਬੰਧੀ ਹੈ ਗੜਿਆਂ ਦੀ, ਰੂੜੀ ਖਾਦ ਵਾਲੇ ਜਿਹੜੇ ਗੜਿਆਂ ਦੀ ਨਿਸ਼ਾਨਦੇਹੀ ਸੰਬੰਧੀ ਜਿਹੜੇ ਹੈ, ਉਹ ਅਸੀਂ ਤੁਹਾਨੂੰ ਬਕਾਇਦਾ ਪੂਰੇ ਨਕਸ਼ੇ ਬਣਾ ਕੇ ਵੀ ਪਟਵਾਰੀ ਹਲਕਾ ਦੇ ਜਿਹੜੇ ਮੈਪ ਦੇ ਵਿੱਚ ਜਿਹੜਾ ਨਕਸ਼ਾ ਹੁੰਦਾ, ਉਹ ਇਸ ਤਰ੍ਹਾਂ ਦਾ ਜਿਹੜਾ ਨਕਸ਼ਾ ਹੁੰਦਾ, ਇਹ ਪੂਰਾ ਤੁਹਾਨੂੰ ਬਿਲਕੁਲ ਹੂਬਹੂ ਉਹਦੀ ਕਾਪੀ ਬਣਾਇਆ। ਔਰ ਉਸ ਤੋਂ ਬਾਅਦ ਜਿਹੜਾ ਇਸ ਨਕਸ਼ੇ ਦੇ ਵਿੱਚ ਤੁਸੀਂ ਕਿਵੇਂ ਪਹੁੰਚਣਾ, ਇਹ ਤੁਹਾਨੂੰ ਪੂਰਾ ਇਹਦਾ ਅਸੀਂ ਸਿਖਾਵਾਂਗੇ। ਇਸ ਨਕਸ਼ੇ ਤੱਕ ਪਹੁੰਚਣ ਵਾਸਤੇ ਕਿਹੜੀਆਂ-ਕਿਹੜੀਆਂ ਮਤਲਬ ਥਾਵਾਂ ਵਿੱਚ ਦੀ ਆਪਾਂ ਨੂੰ ਲੰਘਣਾ ਪੈਂਦਾ, ਕਿੱਥੇ-ਕਿੱਥੇ ਆਪਾਂ ਨੂੰ ਦਫ਼ਤਰਾਂ ਵਿੱਚ ਦੀ ਜਾਣਾ ਪੈਂਦਾ ਔਰ ਕਿਹੜੇ-ਕਿਹੜੇ ਰਜਿਸਟਰਾਂ ਦੀ ਲੋੜ ਪੈਂਦੀ ਹੈ। ਸੋ ਤੁਹਾਨੂੰ ਵੇਰਵੇ ਸਹਿਤ ਅੱਜ ਸਮਝਾਵਾਂਗੇ ਔਰ ਇਹ ਕਿਹੜੇ ਕਾਨੂੰਨ ਤਹਿਤ ਜਿਹੜੇ ਇਹ ਜਿਹੜੀਆਂ ਸਾਂਝੀਆਂ ਥਾਵਾਂ ਜਿਹੜੀਆਂ ਛੱਡੀਆਂ ਗਈਆਂ, ਕਿਉਂ ਛੱਡੀਆਂ ਗਈਆਂ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਜ਼ਮੀਨ ਦੇ ਜਿਹੜੇ ਗੜਿਆਂ (ਰੂੜੀ ਖਾਦ) ਦੀ ਨਿਸ਼ਾਨਦੇਹੀ ਕਿਵੇਂ ਕਰਵਾਈਏ, ਸੋ ਇਹ ਬਹੁਤ ਮਹੱਤਵਪੂਰਨ ਵਿਸ਼ਾ ਹੈ। ਇਹ ਮੋਟੇ ਅੱਖਰਾਂ ਸ਼ਬਦਾਂ 'ਚ ਲਿਖਣ ਦਾ ਸਾਨੂੰ ਐ ਵੀ ਸਾਡੇ ਸਾਰੇ ਲੋਕਾਂ ਕੋਲੇ ਇਹ ਵੀਡੀਓ ਪੂਰੀ ਡਿਟੇਲ ਨਾਲ ਉਹਨਾਂ ਕੋਲੇ ਰਵੇ, ਜੇ ਕੋਈ ਉਹਨਾਂ ਨੂੰ ਸਮਝ ਨਾ ਲੱਗੇ ਉਹ ਬੈਕ ਕਰਕੇ ਵੀ ਵੇਖ ਸਕਣ, ਦੁਬਾਰਾ ਉਹਨੂੰ ਉਹਦੀ ਫੋਟੋ ਵੀ ਖਿੱਚ ਸਕਣ, ਫੋਟੋ ਸਟੇਟ ਕਾਪੀ ਕਰਵਾ ਕੇ ਦੂਸਰੇ ਲੋਕਾਂ ਨੂੰ ਵੰਡ ਸਕਣ। ਸੋ ਜਿਹੜਾ ਇਹਦਾ ਸਭ ਤੋਂ ਪਹਿਲਾ ਤੇ ਮਹੱਤਵਪੂਰਨ ਪੁਆਇੰਟ ਹੈ, ਜਦੋਂ ਵੀ ਤੁਸੀਂ ਗੜ੍ਹਿਆਂ ਦੀ ਕੋਈ ਨਿਸ਼ਾਨਦੇਹੀ ਕਰਾਉਣੀ ਚਾਹੁੰਦੇ ਆ, ਤਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਜਿਹੜੀ ਹੈ ਫਰਦ ਕੇਂਦਰ ਤੋਂ ਜਿਹੜੀ ਜਮ੍ਹਾਂਬੰਦੀ ਕਢਵਾਉਣੀ ਹੈ, ਜਿਹੜੀ ਉਹਦੀ ਜਮ੍ਹਾਂਬੰਦੀ ਦੀ ਜਿਹੜੀ ਹੈਗੀ ਹੈ ਫਰਦ ਅਸਲ, ਉਹ ਲੈਣੀ ਹੈ। ਉਹ ਫਰਦ ਤੁਹਾਨੂੰ ਜਿਹੜੀ ਹੈ ਉਹ ਜਮ੍ਹਾਂਬੰਦੀ ਦੇ ਵਿੱਚੋਂ ਮਿਲੇਗੀ, ਉਹ ਗ੍ਰਾਮ ਪੰਚਾਇਤ ਦੇ ਨਾਂ ਤੇ ਹੋਏਗੀ। ਔਰ ਜਿੰਨੇ ਵੀ ਪਿੰਡ 'ਚ ਗੜ੍ਹੇ ਕੱਟੇ ਹੁੰਦੇ ਆ, ਪਿੰਡ ਦੇ ਤਿੰਨ ਥਾਈਂ ਵੀ ਹੋ ਸਕਦੇ ਆ, ਚਾਰ ਥਾਈਂ ਵੀ ਹੋ ਸਕਦੇ, ਪੰਜ ਥਾਈਂ ਵੀ ਹੋ ਸਕਦੇ ਆ, ਜਿਸ ਤਰ੍ਹਾਂ ਮੈਪ ਦੇ ਵਿੱਚ ਦਿਖਾਇਆ ਹੈ। ਸੋ ਇਹ ਜਮ੍ਹਾਂਬੰਦੀ ਜਦੋਂ ਤੁਸੀਂ ਲੈ ਲਈ, ਉਸ ਦੇ ਵਿੱਚ ਜਿਹੜਾ ਗ੍ਰਾਮ ਪੰਚਾਇਤ ਦੀ ਮਾਲਕੀ ਹੋਏਗੀ ਔਰ ਜਿਹੜਾ ਉਹਦੇ ਨੰਬਰ ਖਸਰਿਆਂ ਦੇ ਸਾਹਮਣੇ ਜਿਹੜਾ ਬਸ਼ਿੰਦਗਾਨ ਦੇਹ ਲਿਖਿਆ ਹੁੰਦਾ ਹੈ, ਵੀ ਪਿੰਡ ਦੇ ਬਸ਼ਿੰਦੇ, ਦੇਹ ਮੈਨੇ ਪਿੰਡ, ਵੀ ਪਿੰਡ ਦੇ ਬਸ਼ਿੰਦੇ, ਮਕਬੂਜ਼ਾ ਮਾਲਕਾਨ ਲਿਖਿਆ ਹੁੰਦਾ ਹੈ ਔਰ ਵੀ ਉਹਨਾਂ ਦਾ ਉੱਥੇ ਕਬਜ਼ਾ ਹੈ। ਸੋ ਇਹ ਚੀਜ਼ ਜਿਹੜੀ ਨੰਬਰ 2 ਤੇ, ਜਦੋਂ ਤੁਸੀਂ ਇਹ ਚੀਜ਼ ਪ੍ਰਾਪਤ ਕਰ ਲਈ, ਨੰਬਰ 2 ਤੇ ਤੁਸੀਂ ਅਕਸ ਸ਼ਜਰਾ ਲੱਠਾ ਦੀ ਫੋਟੋ ਕਾਪੀ ਪਟਵਾਰੀ ਸਾਹਿਬ ਤੋਂ ਪ੍ਰਾਪਤ ਕਰਨੀ ਹੈ। ਕਿਉਂਕਿ ਉਹ ਜਦੋਂ ਫੋਟੋ ਕਾਪੀ ਕਿਉਂ ਪ੍ਰਾਪਤ ਕਰਨੀ ਹੈ? ਕਿਉਂਕਿ ਉਹ ਫੋਟੋ ਕਾਪੀ ਦੇ ਵਿੱਚ ਜਿਹੜਾ ਇਸ ਤਰ੍ਹਾਂ ਵਿਖਾਇਆ ਹੋਏਗਾ, ਜਿਸ ਤਰ੍ਹਾਂ ਇਹ ਮਤਲਬ ਫਰਜ਼ ਕਰ ਲਓ 18 ਕਰਮਾ ਉੱਪਰੋਂ ਚੌੜਾ ਹੈ, 43 ਕਰਮਾ ਇੱਧਰੋਂ ਚੌੜਾ ਹੈ, 40 ਕਰਮਾ ਇੱਧਰੋਂ ਚੌੜਾ ਹੈ, 16 ਕਰਮਾ ਇੱਧਰੋਂ ਚੌੜਾ ਹੈ, 13 ਕਰਮਾ ਇੱਧਰੋਂ ਚੌੜਾ ਹੈ, 27 ਕਰਮਾ ਇੱਧਰੋਂ ਚੌੜਾ ਹੈ। ਇਹ ਸਾਰਾ ਵਿੱਚੋਂ ਖਾਲੀ ਹੋਏਗਾ, ਪਟਵਾਰੀ ਸਾਹਿਬ ਦੇ ਨਕਸ਼ੇ ਤੇ ਖਾਲੀ ਹੋਏਗਾ। ਔਰ ਇਹ ਜਿਵੇਂ 354 ਨੰਬਰ ਹੈ, ਆਪਾਂ ਇਹਨੂੰ ਮੰਨ ਲਿਆ ਵੀ ਇਹਦਾ 354 ਨੰਬਰ ਹੈ, 354 ਨੰਬਰ ਇਸ ਜਮ੍ਹਾਂਬੰਦੀ ਦੇ ਵਿੱਚ ਹੋਏਗਾ ਜੀ, ਜੋ ਮਾਲਕੀ ਗ੍ਰਾਮ ਪੰਚਾਇਤ ਦੀ ਹੋਏਗੀ। ਨੰਬਰ 3 ਤੇ ਤੁਸੀਂ ਜਿਹੜਾ ਰਜਿਸਟਰ ਕਾਰਵਾਈ ਇਸਤੇਮਾਲ ਦੀ ਕਾਪੀ, ਜਿਹੜਾ ਰਜਿਸਟਰ ਕਾਰਵਾਈ ਇਸਤੇਮਾਲ ਹੈ, ਉਹ ਡਿਸਟ੍ਰਿਕਟ ਹੈੱਡਕੁਆਟਰ ਤੋਂ ਜ਼ਿਲ੍ਹਾ ਹੈੱਡਕੁਆਟਰ ਦੇ ਰਿਕਾਰਡ ਰੂਮ ਦੇ ਵਿੱਚ ਮੌਜੂਦ ਹੁੰਦਾ ਹੈ। ਇਹਦੀਆਂ ਦੋ ਕਾਪੀਆਂ ਬਣਦੀਆਂ ਰਜਿਸਟਰ ਕਾਰਵਾਈ ਇਸਤੇਮਾਲ ਦੀਆਂ। ਜੋ ਚੱਕਬੰਦੀ ਜਦੋਂ ਹੋਈ ਹੈ, ਉਦੋਂ ਇਹਦੇ 'ਚ ਮਤਲਬ ਇੱਕ ਜਿਹੜੀ ਮਸ਼ਾਵਰਤੀ ਕਮੇਟੀ ਬਣਦੀ ਹੈ, ਮਸ਼ਵਰਾ ਦੇਣ ਵਾਲੀ ਕਮੇਟੀ ਨੂੰ ਮਸ਼ਾਵਰਤੀ ਕਮੇਟੀ ਕਹਿੰਦੇ ਆ। ਉਹਦੇ ਵਿੱਚ ਮਤਲਬ ਜਿਹੜੇ ਹੈਗੇ ਆ ਜ਼ਮੀਨ ਦੇ ਮਾਲਕ ਵੀ ਉਹਦੇ ਸ਼ਾਮਲ ਕੀਤੇ ਜਾਂਦੇ ਆ, ਜਿਹੜੇ ਹੈਗੇ ਗ੍ਰਾਮ ਪੰਚਾਇਤ ਦੇ ਜਿਹੜੇ ਹੈਗੇ ਆ ਨੁਮਾਇੰਦੇ, ਸਰਪੰਚ ਸਾਹਿਬ ਹੋਏ ਜਾਂ ਪੰਚ ਸਾਹਿਬਾਨ ਹੋਏ, ਔਰ ਮਾਲਕਾਂ ਦੇ ਨੁਮਾਇੰਦੇ, ਕੋਈ ਆਪਣੇ ਵੱਲੋਂ ਨੁਮਾਇੰਦੇ ਦਿੰਦੇ ਆ। ਔਰ ਉਹ ਜਿਵੇਂ ਮਜ਼੍ਹਬੀ ਸਿੱਖ ਆ, ਜਿਹੜੇ ਬੇਜ਼ਮੀਨੇ ਗੈਰ ਮਾਲਕ ਹੁੰਦੇ ਆ, ਉਹਨਾਂ ਦੇ ਹੱਕਾਂ ਵਾਸਤੇ ਵੀ ਉਹਨਾਂ ਦੇ ਜਿਹੜੇ ਪ੍ਰਤੀਨਿਧ ਉਹ ਲਏ ਜਾਂਦੇ ਆ। ਔਰ ਜੇ ਕੋਈ ਨਾਬਾਲਗ ਬੱਚੇ ਹੋਣ, ਉਹਨਾਂ ਦੇ ਵੀ ਜਿਹੜੇ ਸਰਪ੍ਰਸਤ ਹੈ ਉਹ ਨਿਯੁਕਤ ਕੀਤੇ ਜਾਂਦੇ ਆ ਕੰਸੋਲੀਡੇਸ਼ਨ ਅਫੀਸਰ ਵੱਲੋਂ। ਸੋ ਜਿਹੜੀ ਉਹ ਨਾਬਾਲਗਾਂ ਦੇ ਹੱਕ ਜਿਹੜੇ ਉਹ ਮਾਰੇ ਨਾ ਜਾਣ, ਸੋ ਉਹਦੇ ਵਾਸਤੇ ਵੀ ਕੀਤਾ ਜਾਂਦਾ। ਔਰ ਤੀਜੇ ਨੰਬਰ ਤੇ ਜਿਹੜਾ ਹੈਗਾ ਸਹਿਕਾਰੀ ਮਹਿਕਮੇ ਬਾਰੇ, ਸਹਿਕਾਰੀ ਮਹਿਕਮੇ ਜਿਹਨੇ ਕੋਆਪਰੇਟਿਵ ਜਿਹੜੀ ਚੱਕਬੰਦੀ ਸ਼ੁਰੂ ਕੀਤੀ ਸੀ 1920 ਦੇ ਵਿੱਚ, ਉਸ ਤੋਂ ਬਾਅਦ ਵੀ ਉਹ ਲੋਕਾਂ ਦੀ ਰਜ਼ਾਮੰਦੀ ਨਾਲ ਹੁੰਦੀ ਸੀ। ਬਾਅਦ ਦੇ ਵਿੱਚ 1953 ਚ ਜਦੋਂ ਸ਼ੁਰੂ ਹੋਈ ਹੈ, 52 ਚ ਤਿਆਰੀ ਕਰ ਲਈ ਸੀ, 53 ਸ਼ੁਰੂ ਹੋਈ ਹੈ, ਉਹ ਫਿਰ ਪੱਕੇ ਤੌਰ ਤੇ ਗੌਰਮੈਂਟ ਨੇ ਆਰਡਰ ਕਰਤੇ ਸੀ ਵੀ ਉਹ ਜਿਹੜੀ ਚੱਕਬੰਦੀ ਹੈ, ਮੁਰੱਬੇਬੰਦੀ ਕਰਨੀ ਕਰਨੀ ਹੈ। ਸੋ ਜਿਹੜਾ ਰਜਿਸਟਰ ਕਾਰਵਾਈ ਇਸਤੇਮਾਲ ਹੈ, ਇਹ ਸਭ ਤੋਂ ਮਹੱਤਵਪੂਰਨ ਹੈ। ਉਰਦੂ ਦੇ ਵਿੱਚ ਇਹ ਡਾਕੂਮੈਂਟ ਹੈ ਔਰ ਇਹਦੇ ਵਿੱਚ ਕੀ ਬਣਿਆ ਹੁੰਦਾ ਹੈ। ਸੋ ਇਹ ਜਿਹੜਾ ਇਹਦੀ ਇਸ ਤਰ੍ਹਾਂ ਦਾ ਰਜਿਸਟਰ ਕਾਰਵਾਈ ਇਸਤੇਮਾਲ ਪਿੰਡ, ਪਿੰਡ ਨੂੰ ਮੌਜਾ ਵੀ ਕਹਿੰਦੇ ਉਰਦੂ 'ਚ, ਮੌਜਾ, ਇੱਥੇ ਪਿੰਡ ਦਾ ਨਾਂ ਭਰਿਆ ਹੁੰਦਾ, ਹੱਦ ਬਸਤ ਨੰਬਰ ਭਰਿਆ ਹੁੰਦਾ ਔਰ ਤਹਿਸੀਲ ਤੇ ਜ਼ਿਲ੍ਹਾ ਉਹਦੇ ਉੱਪਰ ਭਰਿਆ ਹੁੰਦਾ, ਕਿਉਂਕਿ ਉਰਦੂ ਇਸ ਪਾਸਿਓਂ ਚੱਲਦਾ ਹੈ। ਉਹ ਜਦੋਂ ਤੁਸੀਂ ਨਕਲ ਕਿਤੇ ਵੇਖੋਗੇ ਉਰਦੂ ਦੀ, ਉਹਦੇ ਤੇ ਜਿਹੜਾ ਨੰਬਰ ਖਸਰਾ ਲਿਖਿਆ ਹੋਏਗਾ, ਬਿਲਕੁਲ ਇਸ ਪਾਸੇ ਲਿਖਿਆ ਹੋਏਗਾ, ਕਿਉਂਕਿ ਉਰਦੂ ਜਿਹੜਾ ਹੈਗਾ ਰਾਈਟ ਟੂ ਲੈਫਟ ਚੱਲਦਾ, ਯਾਨੀ ਸੱਜੇ ਤੋਂ ਖੱਬੇ ਨੂੰ। ਪੰਜਾਬੀ ਭਾਸ਼ਾ ਜਿਹੜੀ ਹੈ, ਇਹ ਖੱਬੇ ਤੋਂ ਆਪਾਂ ਸੱਜੇ ਨੂੰ, ਹੋਰ ਇੰਗਲਿਸ਼ ਵੀ, ਹੋਰ ਭਾਸ਼ਾਵਾਂ ਜਿਹੜੀਆਂ ਮੋਸਟਲੀ ਉਹ ਆਪਾਂ ਖੱਬੇ ਤੋਂ ਸੱਜੇ ਨੂੰ ਜਾਂਦੇ ਆ, ਲੈਫਟ ਟੂ ਰਾਈਟ। ਸੋ ਇਹ ਉਹਦਾ ਇੱਕ ਨਮੂਨਾ ਹੈ ਰਜਿਸਟਰ ਦਾ, ਜਿਹ 'ਚ ਨੰਬਰ ਖਸਰਾ 354, ਆਹ ਵਾਲਾ 354 ਨੰਬਰ ਖਸਰਾ, ਜਿਹੜਾ ਕਿ ਪੰਚਾਇਤ ਗ੍ਰਾਮ ਮਾਲਕੀ ਗ੍ਰਾਮ ਪੰਚਾਇਤ। ਔਰ ਇਹਦੀ ਖਾਸੀਅਤ ਕੀ ਹੈ ਵੀ ਇਹਦੇ 'ਚ ਜਿਹੜਾ ਨੰਬਰ ਖਸਰਾ ਤੋਂ ਬਾਅਦ ਨੰਬਰ ਸ਼ੁਮਾਰ ਗੜਾ, ਉਸ ਗੜੇ ਦਾ ਨੰਬਰ ਲਗਾਤਾਰ 1, 2, 3, 4, 5, 6, 7, 8, ਜਿਵੇਂ ਆਹ ਵਾਲਾ। ਹੁਣ ਇਹਦੇ ਤੁਸੀਂ ਦੇਖੋ, ਧਿਆਨ ਰੱਖਣਾ ਇਸ ਗੱਲ ਦਾ, ਬਹੁਤ ਇੰਪੋਰਟੈਂਟ ਗੱਲ ਹੈ। ਜਦੋਂ ਤੁਸੀਂ ਇਹਦੀ ਕਾਪੀ ਕਢਾਓਗੇ, ਰਜਿਸਟਰ ਕਾਰਵਾਈ ਇਸਤੇਮਾਲ ਦੀ ਕਾਪੀ ਕਢਾਓਗੇ, ਇਸ ਵਾਲੇ ਜਿਹੜੀ ਕਾਪੀ ਕਢਾਓਗੇ ਨਾ, ਇਹ ਬਹੁਤ ਮਹੱਤਵਪੂਰਨ ਹੈ। ਇਹ ਸਭ ਤੋਂ ਮਹੱਤਵਪੂਰਨ ਇਹ ਡਾਕੂਮੈਂਟ ਹੈ। ਇਹਦੇ ਨਾਲ ਹੀ ਤੁਹਾਡੀ ਉਹ ਨਿਸ਼ਾਨਦੇਹੀ ਦੀ ਕਾਰਵਾਈ ਸਿਰੇ ਚੜ੍ਹਨੀ ਹੈ। ਸੋ ਇਹਦੀ ਕਾਪੀ ਜੋ ਤੁਸੀਂ ਕਢਾਓਗੇ, ਤੁਸੀਂ ਦੇਖੋਗੇ ਉਹਦੇ ਉੱਪਰ ਜਿਹੜਾ ਨਕਸ਼ਾ ਬਣਿਆ ਹੋਏਗਾ, 18 ਕਰਮਾ ਹੋਏਗਾ ਉੱਪਰ ਤੋਂ, ਉੱਤਰ ਵੱਲੋਂ। ਆਹ ਜਿਹੜਾ ਗ੍ਰਾਮ ਪੰਚਾਇਤ ਦੇ ਪਟਵਾਰੀ ਦੇ ਨਕਸ਼ੇ 'ਚ ਕੱਟਿਆ ਹੈ, ਕਿਉਂਕਿ ਇਹ ਗੜੇ ਸ਼ੋਅ ਨਹੀਂ ਕਰਦਾ, ਇਹ ਕੇਵਲ ਖਾਲੀ ਨੰਬਰ ਤੁਹਾਨੂੰ ਵਿਖਾਏਗਾ ਉੱਥੇ। ਇਹ ਗੜੇ ਸ਼ੋਅ ਨਹੀਂ ਕਰਦਾ, ਪਰ ਇਹਦੀ ਜਿਹੜੀ ਉਤਲੀ ਡਾਈਮੈਂਸ਼ਨ ਹੈ, ਇਹ 18 ਇਹਦੇ ਨਾਲ ਮਿਲੇਗੀ। 43 ਕਰਮਾ ਲੰਮਾ ਹੈ ਇਹ, ਇਹ ਵੀ 43 ਕਰਮਾ ਲੰਮਾ ਹੈ। ਇਧਰੋਂ 40 ਕਰਮਾ ਇਹਦਾ, ਇਧਰ ਥੱਲੇ ਵਾਲਾ ਪਾਸਾ, ਦੱਖਣ ਵਾਲਾ ਪਾਸਾ, ਇਹ ਵੀ 40 ਕਰਮਾ ਹੈ, ਇਹ 16 ਕਰਮਾ ਹੈ ਔਰ ਇਹ ਵੀ 16 ਕਰਮਾ ਹੈ। ਇੱਥੋਂ ਲੈ ਕੇ ਜਿਹੜਾ ਇਹ 13 ਕਰਮਾ ਹੈ ਤੇ ਆਹ ਵੀ ਆਪਣੇ ਕੋਲੇ 13 ਕਰਮਾ ਹੈ। ਇੱਥੋਂ ਦੀ ਉਵੇਂ ਰਸਤਾ ਜਾਂਦਾ ਹੈ, ਜਿਹੜਾ ਇਹਦੇ ਵਿੱਚ ਦੀ ਲੱਗਾ ਹੋਇਆ ਹੈਗਾ ਰਸਤਾ, ਸੜਕ ਫਿਰਨੀ ਵਾਲੀ, ਬਿਲਕੁਲ ਉਹ ਐਂ ਲੱਗੀ ਹੋਏਗੀ ਨਕਸ਼ੇ ਤੇ ਖਾਲੀ। ਸੋ ਜਦੋਂ ਤੁਸੀਂ ਆਹ ਕਢਵਾ ਲਿਆ, ਰਜਿਸਟਰ ਕਾਰਵਾਈ ਇਸਤੇਮਾਲ ਕਢਵਾ ਲਿਆ, ਇਹ ਤੁਹਾਨੂੰ ਪਤਾ ਲੱਗੂਗਾ ਵੀ ਇਹਦੇ ਤੋਂ 7 ਕਰਮਾ ਉੱਪਰੋਂ ਛੱਡ ਕੇ ਇੱਕ ਗੜਿਆਂ ਨੂੰ ਵਿੱਚ ਦੀ ਰਸਤਾ ਲੱਗਾ ਹੋਇਆ 2 ਕਰਮ ਦਾ।
ਵੀ 11 ਫੁੱਟ ਚੌੜੀ ਇੱਕ ਪਹੀ ਲੱਗੀ ਹੈ, ਤਾਂ ਜੋ ਆਹ 3 ਕਰਮਾ ਚੌੜਾ ਗੜਾ ਹੈ, ਰੂੜੀ ਖਾਦ ਸਿੱਟਣ ਵਾਸਤੇ, ਸਾਂਝੇ ਕੰਮਾਂ ਵਾਸਤੇ। ਇਹ ਇਸ ਕਰਕੇ ਦਿੱਤੇ ਗਏ ਸੀ ਗ੍ਰਾਮ ਪੰਚਾਇਤ ਨੂੰ ਵੀ ਲੋਕ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਰੂੜੀ ਹੈ ਉਹ ਬਾਹਰ ਪਿੰਡਾਂ ਤੋਂ ਲੱਗੇ, ਖਾਸ ਸਥਾਨ ਬਣਾਇਆ ਜਾਵੇ ਸਾਂਝਾ, ਜਿਹਨੂੰ ਕੋਈ ਊਂ ਟਰਾਂਸਫਰ ਨਾ ਛੇਤੀ ਕਿਤੇ ਕਰ ਸਕੇ, ਕਿਉਂਕਿ ਗ੍ਰਾਮ ਪੰਚਾਇਤ ਇਹਦੀ ਜਮ੍ਹਾਂਬੰਦੀ 'ਚ ਮਾਲਕ ਹੁੰਦੀ ਹੈ। ਸਾਂਝਾ ਇਸ ਕਰਕੇ ਰੱਖਿਆ ਗਿਆ। ਔਰ ਤਿੰਨ ਤਿੰਨ ਕਰਮਾਂ ਦੇ ਜਿਹੜੇ ਇਹ 1 ਨੰਬਰ ਖਸਰਾ, 2, 3, 4, 5, 6, ਇੱਥੋਂ ਲੈ ਕੇ 38 ਨੰਬਰ ਤੱਕ ਹੈ ਜਿਹੜੇ ਗੜੇ ਕੱਟੇ ਆ। ਸੋ ਇਸ ਤਰ੍ਹਾਂ ਦੇ ਗੜੇ ਪਿੰਡ ਦੀਆਂ ਚਾਰੇ ਗੁੱਠਾਂ ਤੇ ਅੱਡ ਅੱਡ ਹੋ ਸਕਦੇ ਆ, ਜਿੱਥੇ ਜਿੱਥੇ ਲੋਕ ਨੇੜੇ ਹੁੰਦੇ ਆ। ਮਾਲਕਾਂ ਦੇ ਹਿੱਸੇ 'ਚੋਂ ਥੋੜ੍ਹਾ ਥੋੜ੍ਹਾ ਰਕਬਾ ਕੱਟ ਕੇ ਉਹ ਗੜੇ ਫਿਰ ਤਿੰਨ ਥਾਈਂ ਵੀ, ਚਾਰ ਥਾਈਂ, ਪੰਜ ਥਾਈਂ, ਛੇ ਥਾਈਂ, 10 ਥਾਈਂ ਵੀ ਹੋ ਸਕਦੇ, ਅਲੱਗ-ਅਲੱਗ ਪਿੰਡ ਦੇ ਰਕਬੇ ਦੇ ਹਿਸਾਬ ਨਾਲ। ਸੋ ਇਹਨਾਂ ਦੇ ਵਿੱਚ ਜਿਹੜੀ ਆ ਨੰਬਰ ਚੱਲੇ ਆ, ਇਹ ਗੜੇ ਕੱਟਤੇ ਉਹਨਾਂ ਨੇ ਤਿੰਨ ਤਿੰਨ ਕਰਮ ਦੇ। ਇੱਥੋਂ ਵੀ 3 ਕਰਮ ਦੇ, ਇਹ 8 ਕਰਮਾ ਲੰਮਾ ਹੈ, ਇਹ 7 ਕਰਮਾ ਲੰਮਾ ਹੈ। ਜਿਵੇਂ ਜਿਵੇਂ ਬੰਦੇ ਦਾ ਮਾਲਕੀ 'ਚ ਹਿੱਸਾ ਹੁੰਦਾ, ਉਹਦੇ ਅਕੋਰਡਿੰਗ ਇਹ ਕੱਟੇ ਜਾਂਦੇ ਆ, ਉਸ ਹਿਸਾਬ ਨਾਲ ਬੰਦੇ ਨੂੰ ਬਣਾਇਆ ਜਾਂਦਾ ਇਹਦਾ ਜਿਹੜਾ ਰਜਿਸਟਰ ਕਾਰਵਾਈ ਇਸਤੇਮਾਲ ਦੇ ਵਿੱਚ। ਇਹ 354 ਨੰਬਰ ਵਿਚਾਲੇ ਇਹਦੇ ਲਿਖ ਦਿੱਤਾ ਜਾਂਦਾ, 354 ਨੰਬਰ, ਕਿਉਂਕਿ ਇਹ 354 ਨੰਬਰ ਦੇ ਟੋਟੇ ਕੀਤੇ ਵਿੱਚੋਂ। ਇਹਦੇ ਟੋਟੇ ਪਟਵਾਰੀ ਦੇ ਨਕਸ਼ੇ ਤੇ ਬਿਲਕੁਲ ਨਹੀਂ ਹੁੰਦੇ, ਲੱਠੇ ਸ਼ੀਰੇ ਤੇ ਨਹੀਂ ਹੁੰਦੇ, ਇਹ ਰਜਿਸਟਰ ਕਾਰਵਾਈ ਇਸਤੇਮਾਲ ਤੇ ਹੁੰਦੇ ਆ। ਸੋ ਜਿਵੇਂ ਆਹ 5 ਕਰਮਾ ਚੌੜਾ ਹੈ, ਆਹ 5 ਕਰਮਾ ਚੌੜਾ ਹੈ, ਆਹ ਥੱਲੇ ਵਾਲੇ ਗੜੇ ਚਾਰ ਚਾਰ ਕਰਮਾ ਚੌੜੇ ਆ। ਸੋ ਮਾਲਕਾਂ ਦੀ ਮਾਲਕੀ ਦੇ ਅਨੁਪਾਤ ਨਾਲ, ਉਹਦੀ ਰੇਸ਼ੋ ਦੇ ਹਿਸਾਬ ਨਾਲ ਇਹ ਇੱਥੇ ਕੱਟੇ ਹੁੰਦੇ ਆ। ਔਰ ਇਹ ਇੱਥੇ ਨੰਬਰ ਖਸਰੇ ਜਿਵੇਂ ਭਰ ਕੇ ਇਹਨਾਂ ਦੇ 1 2 3, ਜਿਵੇਂ 1, 2, 3, 4 ਐ, ਆਪਾਂ ਤਿੰਨਾਂ ਦੀ ਉਦਾਹਰਨ ਲਈ ਹੈ। 1 ਨੰਬਰ ਜਿਹੜਾ ਪ੍ਰੀਤਮ ਸਿੰਘ ਵਲਦ ਸੂਬਾ ਸਿੰਘ ਵਲਦ ਤੇਜਾ ਸਿੰਘ, ਬਾਬੂ ਸਿੰਘ ਵਲਦ ਫੁੰਮਣ ਸਿੰਘ ਵਲਦ ਨਰੰਗ ਸਿੰਘ, ਵੀਰ ਸਿੰਘ ਵਲਦ ਭਾਨ ਸਿੰਘ ਵਲਦ ਕਸ਼ਮੀਰ ਸਿੰਘ। ਹੁਣ ਇਹ ਤਿੰਨ ਬੰਦਿਆਂ ਨੇ ਆਪਦੇ ਗੜਿਆਂ ਦੀ ਜੇ ਨਿਸ਼ਾਨਦੇਹੀ ਕਰਾਉਣੀ ਹੋਵੇ, ਇਹ ਜਮ੍ਹਾਂਬੰਦੀ ਲਾਉਣਗੇ, ਅਕਸ ਸ਼ਜਰਾ ਲਾਉਣਗੇ ਪਟਵਾਰੀ ਸਾਹਿਬ ਤੋਂ ਲੈ ਕੇ, ਰਜਿਸਟਰ ਕਾਰਵਾਈ ਇਸਤੇਮਾਲ ਦੀ ਕਾਪੀ ਲਾਉਣਗੇ, ਨਿਸ਼ਾਨਦੇਹੀ ਦੀ ਦਰਖਾਸਤ ਏਸੀ ਫਸਟ ਤੋਂ ਮਾਰਕ ਕਰਵਾ ਕੇ ਬਾਅਦ ਚ ਦਫ਼ਤਰ ਬੀਡੀਪੀਓ ਵਿੱਚ ਬਲਾਕ ਦੇ ਪਟਵਾਰੀ ਨਾਲ ਰਾਬਤਾ ਕਰਨਗੇ, ਕਿਉਂਕਿ ਬਲਾਕ ਦੇ ਬੀਡੀਓ ਸਾਹਿਬ ਦੇ ਐਪਲੀਕੇਸ਼ਨ ਇਸ ਕਰਕੇ ਲਿਜਾਣੀ ਪੈਂਦੀ ਹੈ ਕਿਉਂਕਿ ਬਲਾਕ ਦੇ ਵਿੱਚ ਇੱਕ ਪਟਵਾਰੀ ਹੁੰਦਾ ਹੈ ਬਲਾਕ ਦਾ, ਔਰ ਉਹ ਬਲਾਕ ਦੇ ਸਾਰੇ ਜਿੰਨੇ ਵੀ ਇੰਤਕਾਲ ਹੁੰਦੇ ਆ ਪੰਚਾਇਤ ਨਾਲ ਸੰਬੰਧਿਤ, ਉਹਨਾਂ ਦੀ ਮੇਨਟੇਨੈਂਸ ਵਾਸਤੇ ਉਹਦੀ ਪੋਸਟ ਹੁੰਦੀ ਉੱਥੇ ਪੱਕੀ। ਸੋ ਉਦੋਂ ਬਾਅਦ ਪਟਵਾਰੀ ਤੇ ਕਾਨੂੰਗੋ ਮਾਲ ਮਹਿਕਮੇ ਦੇ, ਉਹਨਾਂ ਨਾਲ ਰਾਬਤਾ ਕੀਤਾ ਜਾਣਾ। ਇਹ ਤਿੰਨੇ ਅਫਸਰ ਜਿਹੜੇ ਮੌਕੇ ਤੇ ਆਉਣਗੇ ਨਿਸ਼ਾਨਦੇਹੀ ਕਰਨ ਵਾਸਤੇ, ਕਿਉਂਕਿ ਦੂਸਰੀ ਨਿਸ਼ਾਨਦੇਹੀ 'ਚ ਕਾਨੂੰਗੋ ਸਾਹਿਬਾਨ ਤੇ ਪਟਵਾਰੀ ਆਉਂਦੇ ਮਾਲ ਮਹਿਕਮੇ ਦੇ। ਇਹਦੇ ਵਿੱਚ ਬੀਡੀਪੀਓ ਦਫ਼ਤਰ ਦੇ ਜਿਹੜੇ ਪਟਵਾਰੀ ਸਾਹਿਬ ਵੀ ਨਾਲ ਆਉਂਦੇ ਆ, ਕਿਉਂਕਿ ਉਹਨਾਂ ਦੀ ਮਾਲਕੀ ਦੇ ਵਿੱਚੋਂ ਇਹ ਕੱਟਿਆ ਵਾ ਜਿਹੜਾ ਇਸਤੇਮਾਲ ਰਜਿਸਟਰ ਜਿਹੜਾ ਤਿਆਰ ਕੀਤਾ ਗਿਆ। ਸੋ ਜਿਹੜਾ ਇਹ ਇਸਤੇਮਾਲ ਰਜਿਸਟਰ ਹੈ, ਇਹ ਜਦੋਂ ਜਿਹੜੀ ਕਮੇਟੀ, ਸਲਾਹਕਾਰ ਕਮੇਟੀ ਹੁੰਦੀ ਹੈ, ਉਹਦੇ 'ਚ ਫਿਰ ਇਹ ਮਿਤੀ ਪਾਉਂਦੇ ਅੱਗੇ। ਮਿਤੀ ਪਾਉਣ ਤੋਂ ਬਾਅਦ ਨੰਬਰ ਪਾਉਂਦੇ, ਉਹ 'ਤੇ ਨੰਬਰ ਖਸਰੇ ਪਾਉਂਦੇ ਆ ਵੀ ਅੱਜ ਕਿਹੜੇ ਕਿਹੜੇ ਨੰਬਰ ਖਸਰੇ ਆਪਾਂ ਜਿਹੜੇ ਉਹ ਕੀਤੇ ਆ। ਉਦੋਂ ਬਾਅਦ ਉਹਦੀ ਕਾਰਵਾਈ ਪਾਉਂਦੇ ਤੀਜੇ ਨੰਬਰ ਤੇ। ਸੋ ਉਹਦੀ ਜਿਹੜਾ ਨਮੂਨਾ ਹੁੰਦਾ, ਤੀਜੇ ਨੰਬਰ ਤੇ ਕਾਰਵਾਈ 'ਚ ਉਹ ਸਾਰੇ ਮੈਂਬਰਾਂ ਦੇ ਦਸਤਖਤ ਕਰਾਉਂਦੇ ਆ। ਜੇਕਰ ਕੋਈ ਮੈਂਬਰ ਦਸਤਖਤ ਕਰਨ ਤੋਂ ਇਨਕਾਰੀ ਵੀ ਹੋਵੇ ਤਾਂ ਉਹਦੇ ਥੱਲੇ ਲਿਖ ਦਿੱਤਾ ਜਾਂਦਾ ਵੀ ਬੰਦਾ ਮੌਕੇ ਤੇ ਹਾਜ਼ਰ ਸੀ ਪਰ ਦਸਤਖਤ ਕਰਨ ਤੋਂ ਇਨਕਾਰੀ ਹੈ। ਉਹਦੇ ਨਾਲ ਕੰਸੋਲੀਡੇਸ਼ਨ ਅਫਸਰ ਤੇ ਦੂਜੀ ਜਿਹੜੀ ਬਹੁ ਗਿਣਤੀ ਹੈ, ਉਹਦੇ 'ਚ ਸਲਾਹਕਾਰ ਕਮੇਟੀ ਦੇ ਸਾਈਨ ਹੋਣੇ ਚਾਹੀਦੇ। ਸੋ ਉਹਨਾਂ ਨਾਲ ਰਾਬਤਾ ਕਰਕੇ ਗੜ੍ਹਿਆਂ ਦੀ ਰੂੜੀ ਖਾਦ ਦੀ ਨਿਸ਼ਾਨਦੇਹੀ ਕਰਾਉਣੀ ਬੰਦੇ ਨੂੰ, ਮਤਲਬ ਕਰਾਉਣ ਵਾਸਤੇ ਜਿਹੜੀ ਪ੍ਰੋਸੀਡਿੰਗ ਇਹਦੀ ਚੱਲਦੀ ਹੈ। ਸੋ ਇਹਦਾ ਜਿਹੜਾ ਹੈਗਾ, ਇਹਦੇ 'ਚ ਦਫਾ 14(1) ਤਹਿਤ ਜਿਹੜਾ ਸੀਓ ਸਾਹਿਬ ਹੈ, ਉਹ ਦਫਾ 14(1) ਤਹਿਤ ਜਿਹੜਾ ਕੰਸੋਲੀਡੇਸ਼ਨ ਅਫਸਰ ਨਿਯੁਕਤ ਹੁੰਦਾ ਹੈ, ਔਰ ਉਹ ਜਿਹੜੀ ਇਹਦੀ ਸਾਂਝੀਆਂ ਥਾਵਾਂ ਵਾਲੀ, ਛੱਪੜ ਹੋਇਆ, ਰਸਤੇ ਹੋਏ ਔਰ ਲੈਟਰੀਨ ਵਾਸਤੇ ਜਿਹੜਾ ਜਗ੍ਹਾ ਛੱਡੀ ਹੁੰਦੀ ਹੈ, ਜਿਹਨੂੰ ਆਪਾਂ ਮਤਲਬ ਪੰਜਾਬ ਦੇ ਵਿੱਚ ਬਾਹਰ ਆਮ ਤੌਰ ਤੇ ਕਹਿ ਦਿੰਦੇ ਵੀ ਹਾਜਤ ਕਰਨ ਗਿਆ ਬੰਦਾ ਬਾਹਰ, ਔਰ ਉਹ ਲੈਟਰੀਨਾਂ ਵਾਸਤੇ ਜਗ੍ਹਾ ਛੱਡੀ ਹੁੰਦੀ ਹੈ। ਕੁਝ ਜਗ੍ਹਾ ਛੱਡੀ ਹੁੰਦੀ ਗੜ੍ਹਿਆਂ ਵਾਸਤੇ ਵੀ ਰੂੜੀ ਖਾਦ ਕਿਸਾਨ ਉੱਥੇ ਸਿੱਟਣਗੇ ਤਾਂ ਜੋ ਆਬਾਦੀ ਦੇ ਵਿੱਚ ਜਿਹੜਾ ਮਾਹੌਲ ਸਾਫ਼ ਰਵੇ। ਸੋ ਇਹ ਬਾਹਰ ਕੱਟੇ ਹੈ ਔਰ ਉਦੋਂ ਬਾਅਦ ਉਹ ਭੌਂ ਦੀ ਜਿਹੜੀ ਹੈਗੀ ਹੈ ਦਰਜਾਬੰਦੀ ਕੀਤੀ ਜਾਂਦੀ ਵੀ ਕਿੰਨੇ ਆਨੇ ਵਾਲੀ ਚੰਗੀ ਮਾੜੀ ਭੌਂ ਦੀ ਦਰਜਾਬੰਦੀ ਕਰਨ ਤੋਂ ਬਾਅਦ ਖੂਹਾਂ ਦੀ, ਰੁੱਖਾਂ ਦੀ ਕੀਮਤ ਪਾਈ ਜਾਂਦੀ ਹੈ ਔਰ ਉਹਦੇ ਨਾਲ ਖਾਤਿਆਂ ਦੀ ਵੰਡ ਤੇ ਜਿਹੜੀਆਂ ਸਾਂਝੀਆਂ ਥਾਵਾਂ ਉਹਨਾਂ ਨੂੰ ਲੋੜਾਂ ਲਈ ਰਾਖਵਾਂ ਰੱਖਣਾ, ਵੀ ਜਿਹੜੀਆਂ ਸਾਂਝੀਆਂ ਥਾਵਾਂ ਉਹ ਜਿੰਨੀਆਂ ਵੀ ਲੋਕਾਂ ਦੀਆਂ ਲੋੜਾਂ ਹੈ, ਕਿਉਂਕਿ ਉਦੋਂ ਆਬਾਦੀ ਵਧਾਉਣ ਦਾ ਸੀਗਾ ਵੀ ਆਬਾਦੀ ਵਧੇ, ਲੋਕ ਪਿੰਡਾਂ ਦੇ ਵਿੱਚ ਰਹਿਣ ਔਰ ਆਬਾਦੀ ਵਧੇ, ਕਿਉਂਕਿ ਦੇਸ਼ ਦੀ ਆਬਾਦੀ ਬਹੁਤ ਘੱਟ ਸੀ, ਤਰੱਕੀ ਵਾਸਤੇ ਲੋਕਾਂ ਦੀ ਲੋੜ ਸੀ। ਸੋ ਉਹ ਵੀ ਵਿੱਚ ਉਹਦੇ ਮਿਸ਼ਨ ਸੀ। ਸੋ ਭੌਂ ਦੀ ਵੰਡ ਦੀ ਜਿਹੜੀ ਵਿਉਂਤ ਕਰਨੀ ਵੀ ਕਿਵੇਂ ਕੀਤੀ ਜਾਵੇ ਔਰ ਨਵੀਂ ਵੰਡ ਲਈ ਜਿਹੜਾ ਸੀਓ ਸਾਹਿਬ ਜਿਹੜੇ ਸੀਓ ਕੰਸੋਲੀਡੇਸ਼ਨ ਅਫੀਸਰ ਵੱਲੋਂ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਂਦੀ ਸੀ। ਸੋ ਇਹ ਜਿਹੜੇ ਹੈਗੇ ਆ ਤੁਹਾਡੇ ਨਾਲ ਜਿਹੜੀ ਮਹੱਤਵਪੂਰਨ ਜਾਣਕਾਰੀ ਅੱਜ ਅਸੀਂ ਲੈ ਕੇ ਆਏ ਹਾਂ। ਸੋ ਇਹਦੇ 'ਚ ਜਿਹੜਾ ਕਾਨੂੰਨ ਸੀਗਾ ਦਾ East Punjab Holdings of Consolidation and Prevention of Fragmentation Act 1948 ਦੀ ਧਾਰਾ 19 ਜਿਹੜੀ ਤਹਿਤ ਜਿਹੜੀਆਂ ਇਹ ਸਾਂਝੀਆਂ ਥਾਵਾਂ ਦੀ ਜਿਹੜੀ ਇਹ ਮਤਲਬ ਕਾਰਵਾਈ ਕੀਤੀ ਗਈ, ਉਹਦਾ ਜਿਹੜਾ ਸਬ ਸੈਕਸ਼ਨ ਹੈ ਜਾਂ ਦੀ ਉਪ ਜਿਹੜੀ ਧਾਰਾ ਹੈ, ਉਹ ਉਪ ਦਫਾ ਹੈ, ਉਹਦੇ ਤਹਿਤ 19(1) ਤਹਿਤ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਹੈ ਸਾਂਝੀਆਂ ਥਾਵਾਂ ਦੀ। ਸੋ ਉਸ ਸਮੇਂ ਪੰਜਾਬ ਮਹਾਂ ਪੰਜਾਬ ਹੁੰਦਾ ਸੀ, ਜਲੰਧਰ ਤੇ ਅੰਬਾਲਾ ਜਿਹੜੇ ਵੱਡੀਆਂ ਡਿਵੀਜ਼ਨਾਂ ਹੁੰਦੀਆਂ ਸੀ, ਜਿੱਥੇ ਮਤਲਬ ਜਿਹੜੀ ਇਹ ਪਾਰਟੀਸ਼ਨ ਦੇ ਕੰਮਾਂ 'ਚ ਜਿਹੜੇ ਇਹਨਾਂ ਡਿਵੀਜ਼ਨਾਂ ਦਾ ਜਿੱਥੇ ਮਾਮਲਾ ਵਸੂਲੀ ਦਾ, ਹੋਰ ਦੂਜੇ ਜਿੱਥੋਂ ਨਿਯੁਕਤੀਆਂ ਹੁੰਦੀਆਂ ਸਾਰਿਆਂ ਦੀਆਂ। ਸੋ ਇਹ ਲਾਸਟ ਦੇ ਵਿੱਚ ਤੁਹਾਨੂੰ ਇਸ ਬਾਰੇ ਅਸੀਂ ਜਿਹੜੀ ਆਪਣੀ ਵੀਡੀਓ ਸਮਾਪਤ ਕਰਨ ਲੱਗੇ ਹਾਂ। ਸੋ ਤੁਸੀਂ ਚੈਨਲ Nirmal Patwari ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਔਰ ਵੱਡੀ ਗਿਣਤੀ 'ਚ ਲੋਕਾਂ 'ਚ ਲੈ ਕੇ ਜਾਇਆ ਜੋ। ਸੋ ਇਹ ਚੀਜ਼ ਜਿਹੜੀ ਮੈਂ ਇੱਕ ਵਾਰ ਤੁਹਾਨੂੰ ਫੇਰ ਬਹੁਤ ਮਹੱਤਵਪੂਰਨ ਪੁਆਇੰਟ ਲਾਸਟ ਤੇ ਦੱਸਣਾ ਚਾਹੁੰਦਾ ਕਿ ਪਟਵਾਰੀ ਸਾਹਿਬ ਦੇ ਨਕਸ਼ੇ ਦੇ ਵਿੱਚ ਇਹ ਜਿਹੜਾ ਮਤਲਬ ਖਾਲੀ ਹੋਏਗਾ ਔਰ ਬਿਲਕੁਲ ਨੰਬਰ ਜਦੋਂ ਤੁਸੀਂ ਡਿਸਟ੍ਰਿਕਟ ਹੈੱਡਕੁਆਟਰ ਤੋਂ ਇਹ ਨਕਲ ਕਢਾਓਗੇ, ਉਹਦੇ ਵਿੱਚ ਇਹ ਸਾਰੇ ਲੱਗੇ ਹੋਣਗੇ। ਫਿਰ ਕਾਨੂੰਗੋ ਸਾਹਿਬਾਨ ਐਸ ਨੰਬਰ ਦੀ ਮੌਕੇ ਤੇ ਕੈਮੀ ਕਰਨਗੇ, ਕੈਮੀ ਕਰਕੇ ਆਹ ਰਸਤਾ ਲਾਉਣਗੇ। ਫਰਜ਼ ਕਰ ਲਓ 1, 2, 3 ਨੰਬਰਾਂ ਨੇ ਆਪਦੀ ਨਿਸ਼ਾਨਦੇਹੀ ਕਰਵਾਉਣੀ ਹੈ। ਸੋ ਇਹਨਾਂ ਦੀ ਇਹਨਾਂ ਰਸਤੇ 'ਚੋਂ ਕੈਮੀ ਕਰਕੇ ਬੰਦਾ ਇਹਦੇ 'ਚ ਐਂਟਰੀ ਕਰਦਾ ਵਿਖਾਇਆ। ਬਾਕੀ ਹੋਰ ਲੋਕ ਪਾਸੇ ਵਾਲੇ ਵਾਹਣ ਲੱਗਦੇ ਆ। ਹਰ ਪਲਾਟ ਨੂੰ, ਗੜੇ ਨੂੰ ਜਿਹੜਾ ਰਸਤਾ ਲਾਉਣਾ ਜ਼ਰੂਰੀ ਹੁੰਦਾ। ਸੋ ਇਹਦੇ ਵਿੱਚ ਇਹ ਲੱਗਿਆ ਹੁੰਦਾ। ਇਹਦੇ ਵਿੱਚ ਜਿਹੜੀ ਥੱਲੇ ਤੁਹਾਨੂੰ ਵਿਖਾਈ ਸੀ, ਪ੍ਰੀਤਮ ਸਿੰਘ ਵਲਦ ਸੂਬਾ ਸਿੰਘ ਵਲਦ ਤੇਜਾ ਸਿੰਘ, ਇਹਨੂੰ 0 2.25 ਮਰਲੇ, 0 2.25 ਮਰਲੇ ਜਿਹੜਾ ਰਕਬਾ ਗੈਰ ਮੁਮਕਿਨ ਗੜਾ ਖਾਦ। ਸੋ ਜਿਹੜਾ ਹੈਗਾ ਦੂਸਰਾ ਬਾਬੂ ਸਿੰਘ ਵਲਦ ਫੁੰਮਣ ਸਿੰਘ ਵਲਦ ਨਰੰਗ ਸਿੰਘ, ਇਹ 354 ਨੰਬਰ ਕੁੱਲ ਹੈ ਵੱਡਾ, ਜਿਵੇਂ ਆਪਣਾ ਮਰੱਬਾ ਨੰਬਰ ਪਾਇਆ ਹੁੰਦਾ, ਉਹਦੇ 2 ਨੰਬਰ 'ਚ ਬਾਬੂ ਸਿੰਘ ਜਿਹੜਾ ਬੰਦਾ 2.25 ਮਰਲੇ 'ਚ ਗੈਰ ਮੁਮਕਿਨ ਗੜਾ ਖਾਦ ਉੱਥੇ ਨਾਲ ਲਿਖਿਆ ਹੁੰਦਾ ਉਹ ਰਜਿਸਟਰ ਦੇ ਵਿੱਚ, ਉਰਦੂ ਦੇ ਵਿੱਚ ਇਹ ਰਜਿਸਟਰ ਹੁੰਦਾ। ਸੋ ਇਸੇ ਤਰ੍ਹਾਂ ਵੀਰ ਸਿੰਘ ਦਾ ਇਹ ਵੀ 2.25 ਮਰਲੇ ਦਾ ਗੈਰ ਮੁਮਕਿਨ ਗੜਾ ਖਾਦ ਹੈ, ਕਿਉਂਕਿ ਇਹ 7 ਜਾਂ 21, 21 ਸਰਸਾਈਆਂ ਬਣਦੀਆਂ, ਉਹਨੂੰ 9 ਦੂਣੀ 18, 2 ਮਰਲਿਆਂ ਤੋਂ ਸਵਾ ਕੁ ਦੋ ਮਰਲੇ ਬਣਦਾ ਇਹ। ਇਵੇਂ ਸਾਰਿਆਂ ਦਾ ਜਿਵੇਂ 5 ਵਾਲੇ ਦਾ ਅਲੱਗ ਹੋਏਗਾ, 4 ਵਾਲੇ ਦਾ ਅਲੱਗ ਹੋਏਗਾ। ਸੋ ਇਹ ਜਿਹੜੀ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਸੋ ਇਹ ਵੱਡੀ ਗਿਣਤੀ 'ਚ ਵੀਡੀਓ ਨੂੰ ਤੁਸੀਂ ਲੋਕਾਂ ਦੇ ਕੋਲ ਲੈ ਕੇ ਜਾਣਾ। ਸੋ ਅਸੀਂ ਜਿਹੜੇ ਤੁਹਾਥੋਂ ਹੁਣ ਇਸ ਗੱਲ ਦੀ ਜਿਹੜੀ ਖਿਮਾ ਚਾਹੁੰਦੇ ਹਾਂ, ਕਿਉਂਕਿ ਵੀਡੀਓ ਦੇ ਵਿੱਚ ਅਸੀਂ ਉਹ ਚੀਜ਼ਾਂ ਸਾਰੀਆਂ ਲੁਕਵੀਆਂ ਚੀਜ਼ਾਂ ਤੁਹਾਨੂੰ ਸਾਰੀਆਂ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਚੈਨਲ Nirmal Patwari ਨੂੰ ਸਬਸਕ੍ਰਾਈਬ ਕਰਿਓ, YouTube channel ਨੂੰ ਜਿਹੜਾ ਹੈਗਾ ਤੁਹਾਡੇ ਕੋਲੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much.